ਲੰਨੀ ਪੰਡਰਾਂ ਦੇ ਲੋਕ ਆ ਗਏ। ਹਾਂਜੀ ਸਰ। ਅਜਾਜੀ ਮਨੋਜ ਕੁਮਾਰ ਐ ਰਾਜਵਿੰਦਰ ਸਿੰਘ ਸ਼ਹਬਾਜ਼ ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ। ਇੱਕ ਮੋਟਰਸਾਈਕਲ ਤੇ ਨਾ ਦੋ ਲੜਕੇ ਆ ਰਹੇ ਸੀ। ਇਹਨਾਂ ਨੂੰ ਦੇਖ ਕੇ ਉਹਨਾਂ ਨੇ ਬੈਕ ਕਰ ਲਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਜਦੋਂ ਉਹਨਾਂ ਨੂੰ ਰੋਕਿਆ ਤੇ ਪੁੱਛਿਆ ਤੇ ਉਹਨਾਂ ਇਹਨਾਂ ਨੂੰ ਸ਼ੱਕ ਹੋਇਆ ਕਿ ਇਹਨਾਂ ਕੋ ਕੋਈ ਨਸ਼ੀਲਾ ਪਦਾਰਥ ਹੋ ਸਕਦਾ ਵਾ। ਜਿਸ ਕਰਕੇ ਉਹਨਾਂ ਨੇ ਜਲੰਧਰ ਸਾਡੇ ਹੈੱਡਕੁਆਰਟਰ ਫੋਨ ਕੀਤਾ ਤੇ ਏਜੀੀ ਸਾਹਿਬ ਨੇ ਮੇਰੀ ਡਿਊਟੀ ਲਗਾਈ ਕਿ ਸਜੀਗਵਾ ਤੂੰ ਜਾ ਕੇ ਉੱਥੇ ਦੇਖ ਮੈਂ ਜਦੋਂ ਇੱਥੇ ਪਹੁੰਚਿਆ ਤੇ ਮੈਂ ਇਹਨਾਂ ਕੋਲੋਂ ਪੁੱਛਿਆ ਕਿ ਤੁਹਾਡੇ ਕੋਲ ਕੋਈ ਨਸ਼ੀਲਾ ਪਦਾਰਥ ਹੈਗਾ ਤੁਸੀਂ ਤਲਾਸ਼ੀ ਮੈਨੂੰ ਦੇਣੀ ਚਾਹੁੰਦੇ ਆ ਜਾਂ ਡੀਐਸਪੀ ਸਾਹਿਬ ਨੂੰ ਦੇਣੀ ਚਾਹੁੰਦੇ ਆ ਜਾਂ ਕਿਸੇ ਹੋਰ ਗਸਟ੍ਰ ਰਜਿਸਟਰਡ ਸਾਹਿਬ ਨੂੰ ਦੇਣੀ ਚਾਹੁੰਦੇ ਆ ਤੇ ਇਹਨਾਂ ਨੇ ਕਿਹਾ ਕਿ ਜਿਹੜੀ ਤਲਾਸ਼ੀ ਹੈਗੀ ਆ ਉਹ ਅਸੀਂ ਡੀਐਸਪੀ ਸਾਹਿਬ ਕੋਲੋਂ ਕਰਵਾਣੀ ਚਾਹੁੰਦੇ ਆ ਫਿਰ ਮੈਂ ਫੋਨ ਕਰਕੇ ਡੀਐਸਪੀ ਸਾਹਿਬ ਨੂੰ ਬੁਲਾ ਲਿਆ ਡੀਐਸਪੀ ਸਾਹਿਬ ਮੌਕੇ ਤੇ ਆਏ ਇਹਨਾਂ ਦੀ ਤਲਾਸ਼ੀ ਕੀਤੀ ਤੇ ਜਿਹੜਾ ਲੜਕਾ ਸੀ ਰਾਹੁਲ ਰਠੌਰ son of ਵਿਜੇ ਕੁਮਾਰ ਇਹ ਮਾਨ ਸਿੰਘ ਗੇਟ ਚੀਲ ਮੰਡੀ ਰਾ ਗੜੀਆ ਸਕੂਲ ਦੇ ਲਾਗੇ ਹੈ ਇਹਨਾਂ ਦਾ ਘਰ ਇਹਦੇ ਕੋਲੋਂ 300 ਗ੍ਰਾਮ ਖੈਰ ਕਬੋਈ ਤੇ ਦੂਸਰਾ ਲੜਕਾ ਸੀ ਹਰਪ੍ਰੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ ਵਾਸੀ ਇਹ ਹੈਗਾ ਸੀ ਰਾਮਪਲਾਈ ਰੋਡ ਜਿੱਟੀ ਰਾਮਪਲਾਈ ਜਿੱਟੀ ਰੋਡ ਮਾਤਾ ਪਾਕੋਸਰਾ ਇਹਦੇ ਕੋਲੋਂ 705 ਗ੍ਰਾਮ ਫਿਰ ਰਿਕਵਰ ਹੋਈ ਇਹਨਾਂ ਦੀ ਗ੍ਰਿਫਤਾਰੀ ਕਰ ਲਈ ਆ ਕਾਂ ਜੋ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਬਾਰੇ ਜਾਣਕਾਰੀ ਤਫਤੀਸ਼ ਦੌਰਾਨ ਹਾਸਲ ਕਰਕੇ ਜੋ ਵੀ ਆਉਟਪੁੱਟ ਹੋਗਾ ਤੁਹਾਨੂੰ ਦੱਸ ਦਿੱਤਾ ਜਾਊਗਾ ਟੋਟਲ ਹੋ ਗਈ ਜੀ 1 ਕਿਲੋ 5 ਗ੍ਰਾਮ ਕੇ ਰੋਣ